ਜਿਥੈ ਜਾਇ ਬਹੈ ਮੇਰਾ ਸਤਿਗੁਰੂ ਸੋ ਥਾਨੁ ਸੁਹਾਵਾ ਰਾਮ ਰਾਜੇ। ਇੱਥੇ ਸਤਿਗੁਰੂ ਨੂੰ ਆਪਣੀ ਮੱਤ ਦੇ ਵਿੱਚ ਬਿਠਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਡੇ ਸਵਾਸਾਂ ਦੇ ਵਿੱਚ ਬਿਠਾਉਣ ਦੀ ਗੱਲ ਕੀਤੀ ਜਾ ਰਹੀ ਹੈ। ਉਹ ਰਾਮ ਤੁਹਾਡੇ ਇਸ ਰਾਜੇ ਦਾ, ਤੁਹਾਡੇ ਮਨ ਔਰ ਤੁਹਾਡੀ ਬੁੱਧੀ ਜਿਹੜੀ ਹੈ ਤੇ ਰਾਜ ਜਿਹੜੀ ਉਹ ਦੁਨਿਆਵੀ ਪੰਜ ਤੱਤ ਕਰ ਰਹੇ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਕਰ ਰਿਹਾ ਹੈ। ਲੇਕਿਨ ਉਹ ਕਹਿੰਦੇ ਨੇ ਕਿ ਇਹ ਜਿਹੜਾ ਰਾਜ੍ਯ ਹੈ ਨਾ ਤੇਰਾ, ਇਸ ਰਾਜੇ ਦੇ ਵਿੱਚ ਉਸ ਰਾਮ ਦਾ ਰਾਜ੍ਯ ਕਾਇਮ ਕਰ, ਉਸ ਸਰਬ ਵਿਆਪੀ ਅਕਾਲ ਪੁਰਖ ਜਿਹੜਾ ਹਰ ਪਾਸੇ ਰਮਿਆ ਹੋਇਆ ਹੈ, ਇਹ ਬਿਠਾਣਾ ਹੈ। ਜਿਥੈ ਜਾਇ ਬਹੈ ਮੇਰਾ ਸਤਿਗੁਰੂ, ਆਪਣੀ ਮੱਤ ਦੇ ਵਿੱਚ ਬਿਠਾਣਾ ਹੈ, ਆਪਣੇ ਸਵਾਸ ਵਿੱਚ ਬਿਠਾਣਾ ਹੈ। ਇਸ ਰਾਮ ਨੂੰ ਆਪਣੇ ਇਸ ਰਾਜੇ ਦਾ ਤੁਸੀਂ ਰਾਜ ਅਧਿਕਾਰ ਦੇਣਾ ਹੈ। ਆਪਣੀ ਮੱਤ ਨੂੰ ਨਹੀਂ, ਆਪਣੀ ਮੂਰਖਤਾਵਾਂ ਨੂੰ ਨਹੀਂ, ਆਪਣੀ ਈਗੋ ਨੂੰ ਨਹੀਂ, ਆਪਣੇ ਅਹੁਦੇ, ਆਪਣੇ ਅਡੰਬਰ, ਆਪਣੇ ਲਸ਼ਕਰ ਨੂੰ ਨਹੀਂ, ਉਸ ਰਾਮ ਨੂੰ, ਸਰਬ ਵਿਆਪੀ ਉਹਨੂੰ ਸਮਰਪਣ ਕਰਨਾ ਹੈ ਤੁਹਾਡੀ ਸਵਾਸ ਦੇ ਵਿੱਚ, ਤੁਹਾਡੀ।